ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਕੌਰ ਖਾਲਸਾ। ਹਲਕੀ ਹਲਕੀ ਧੁੱਪ ਤੇ ਜ਼ਿਆਦਾ ਠੰਡ ਦੇ ਨਾਲ ਅੱਜ ਤੁਹਾਨੂੰ ਲੈ ਕੇ ਪਹੁੰਚੀ ਹੋਈ ਹਾਂ ਹਲਕਾ ਗਿੱਲ ਦੇ ਪਿੰਡ ਆਸੀ ਖੁਰਦ ਦੀ sarpanch, ਉਹ sarpanch ਜਿਸ ਦਾ ਨਾਮ ਜਦੋਂ ਪਿੰਡ ਵਾਲੇ ਵੀ ਸੋਚਦੇ ਆ ਨਾ ਤਾਂ ਉਹਨਾਂ ਨੂੰ ਲੱਗਦਾ ਵੀ ਹੁਣ ਤਾਂ ਪਿੰਡ ਦੇ ਵਿਕਾਸ ਕੰਮ ਕਿਸੇ ਤਰ੍ਹਾਂ ਵੀ ਨਹੀਂ ਰੁਕ ਸਕਦੇ। ਜੀ ਹਾਂ, ਪਿੰਡ ਆਸੀ ਖੁਰਦ ਤੋਂ sarpanch ਬੀਬੀ amarjeet kaur. ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਸਬੰਧ ਦੇ ਵਿੱਚ ਤਾਂ ਕਹਿੰਦੇ ਹਲਕਾ ਗਿੱਲ ਦਾ ਪਿੰਡ ਸੁਣੀਦਾ, ਪਿੰਡ ਸੁਣੀਦਾ ਆਸੀ ਖੁਰਦ, ਜਿੱਥੋਂ ਦੀ ਅਮਰਜੀਤ ਬੀਬੀ sarpanch ਸੁਣੀਦੀ, ਜਿਸ ਦੇ ਕੰਮਾਂ ਨੂੰ sarpanch ਬਣਨ ਤੋਂ ਪਹਿਲਾਂ ਹੀ ਦੇਖ ਕੇ ਵਿਰੋਧੀ ਹੋ ਗਏ ਚੁੱਪ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
sarpanch amarjeet kaur ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਧੰਨਵਾਦ ਕਰਦੇ ਕਿ ਤੁਸੀਂ ਸ਼ਾਮ ਦੇ ਸਮੇਂ ਇੰਨੀ ਠੰਡ ਦੇ ਵਿੱਚ ਹੈ ਨਾ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਸਾਨੂੰ ਬਜ਼ੁਰਗਾਂ ਦਾ ਅਹ, ਸਾਥ ਮਿਲਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ। ਤੇ ਇਹ ਦੱਸੋ, ਤੁਹਾਡੇ ਪਿੰਡ ਆਸੀ ਖੁਰਦ ਦੇ ਲੋਕਾਂ ਨੇ ਤੁਹਾਨੂੰ ਸਰਬਸੰਮਤੀ ਦੇ ਨਾਲ sarpanch ਬਣਾਇਆ, ਤੇ ਸਰਬਸੰਮਤੀ ਦੇ ਨਾਲ sarpanch ਬਣ ਕੇ ਹੈ ਨਾ ਇੱਕ ਵੱਖਰਾ ਹੀ ਫੀਲਿੰਗ ਆਉਂਦੀ ਹੈ, ਮਤਲਬ ਵੱਖਰੀ ਇੱਕ ਮਹਿਸੂਸ ਹੁੰਦਾ ਨਾ, ਕਿਉਂਕਿ ਮਾਣ ਸਤਿਕਾਰ ਹੁੰਦਾ ਪਿੰਡ ਵਾਲਿਆਂ ਦਾ।
ਹਾਂਜੀ। ਹਾਂਜੀ।
ਤੇ ਸਰਬਸੰਮਤੀ ਦੇ ਨਾਲ sarpanch ਬਣ ਕੇ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਚੰਗਾ ਮਹਿਸੂਸ ਹੁੰਦਾ, ਬਹੁਤ ਮਾਣ ਲੱਗਦਾ ਵੀ ਸਾਨੂੰ ਪਿੰਡ ਵਾਲਿਆਂ ਨੇ ਕਿੰਨਾ ਮਾਣ ਬਖਸ਼ਿਆ।
ਹੂੰ।
ਜਿਹਦੇ ਲਈ ਜਿਹਦੇ ਜਿੰਨਾ ਸਾਨੂੰ ਮਾਣ ਬਖਸ਼ਿਆ ਓਨੇ ਦੇ ਅਸੀਂ ਯੋਗ ਨਹੀਂ ਸੀ।
ਹੂੰ। ਤੁਹਾਨੂੰ ਇੰਜ ਕਿਉਂ ਲੱਗਦਾ ਵੀ ਪਿੰਡ ਵਾਲਿਆਂ ਨੇ ਜਿੰਨਾ ਮਾਣ ਬਖਸ਼ਿਆ ਤੁਸੀਂ ਓਨੇ ਦੇ ਯੋਗ ਨਹੀਂ ਸੀ?
ਬਸ ਅਸੀਂ ਇੱਕ ਬਹੁਤ ਦਰਮਿਆਨੇ ਜ਼ਿਮੀਂਦਾਰ ਹਾਂ, ਕੋਈ ਬਾਹਲੇ ਵੱਡੇ ਨਹੀਂ, ਛੋਟੇ ਨਹੀਂ, ਮਿਹਨਤ ਕਰਕੇ ਖਾਣ ਵਾਲੇ ਹਾਂ।
ਹੂੰ।
ਸਾਡੇ ਨਾਲੋਂ ਬਹੁਤ ਇਸ ਨਗਰ ਦੇ ਵਿੱਚ ਉੱਚੇ ਉੱਚੇ ਬੰਦੇ ਬੈਠੇ।
ਹੂੰ।
ਸਾਨੂੰ ਆਪਦੇ ਆਪ ਨੂੰ ਥੋੜਾ ਜਿਹਾ ਨੀਵਾਂ ਪਾਣੀ ਚ ਲੱਗਦਾ ਵੀ ਅਸੀਂ ਸਭ ਤੋਂ ਛੋਟੇ ਹਾਂ।
ਹੂੰ। ਤੇ ਹੁਣ ਇਹ ਵੀ ਦੱਸ ਦਿਓ ਨਾਲ ਕਿ ਜਦੋਂ ਤੁਹਾਨੂੰ ਸਰਬਸੰਮਤੀ ਦੇ ਨਾਲ ਤੁਹਾਡੀ ਦੇਹਲੀ ਨੂੰ ਪਿੰਡ ਵਾਲਿਆਂ ਨੇ ਭਾਗ ਲਾਇਆ sarpanchi ਦਾ, ਤੇ ਤੁਸੀਂ ਫਿਰ ਉਸੇ ਰਾਤ ਤੋਂ ਹੀ ਦਿਮਾਗ 'ਚ ਸੋਚ ਰਹੇ ਹੋਣੇ ਆ ਕਿ ਮੈਂ ਆਪਣੇ ਪਿੰਡ ਦੇ ਕਿਹੜੇ-ਕਿਹੜੇ ਕੰਮ ਕਰਵਾਉਣੇ ਆ। ਕਿਹੜੇ ਵਿਕਾਸ ਕੰਮ ਨੇ ਜਿਹੜੇ ਤੁਹਾਨੂੰ ਰਾਤਾਂ ਨੂੰ ਸੌਣ ਨਹੀਂ ਦਿੰਦੇ?
ਇੱਕ ਤਾਂ ਮੈਨੂੰ ਸਾਰਿਆਂ ਨਾਲੋਂ ਵੱਡਾ ਤਾਂ ਮੇਰੇ ਮਨ ਦਾ ਸ਼ੌਂਕ ਆ ਵੀ ਪਿੰਡ ਦੇ ਵਿੱਚ ਸਫਾਈ ਹੋਣੀ ਚਾਹੀਦੀ ਆ। ਇੱਕ ਸਾਡੇ ਜਿਹੜੇ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਆਮ ਜਿਹੜੇ ਮੈਂ ਪਿੰਡਾਂ ਦੇ ਵਿੱਚ ਜਾਂਦੀ ਆ, ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ ਬੈਠਣ ਖੜਨ ਨੂੰ।
ਹੂੰ। ਜੀ।
ਸਾਡਾ ਇਹ ਬਹੁਤ ਪਿਛੜਿਆ ਜਿਹਾ ਜਗ੍ਹਾ, ਇਹਨੂੰ ਪੂਰਾ ਕਰਨਾ ਚਾਹੁੰਦੇ ਹਾਂ। ਇੱਕ ਸਾਡੇ ਪਿੰਡ ਦੇ ਵਿੱਚ ਮੀਂਹ ਦੇ ਪਾਣੀ ਦਾ ਨਿਕਾਸ ਬਹੁਤ ਜ਼ਿਆਦਾ ਤੰਗ ਕਰਦਾ, ਮੈਂ ਉਹ ਕਰਨਾ।
ਹੂੰ।
ਬਾਕੀ ਤਕਰੀਬਨ ਸਾਡੇ ਪਿੰਡ ਦੇ ਵਿੱਚ ਬਾਕੀ ਦੇ ਸਰਪੰਚਾਂ ਦਾ ਬਹੁਤ ਵਧੀਆ ਢੰਗ ਨਾਲ ਕੰਮ ਹੋਇਆ ਹੋਇਆ।
sarpanch ਸਾਹਿਬ, ਹੁਣ ਇੱਕ ਜਾਣਕਾਰੀ ਹੋਰ ਦੇ ਦਿਓ, ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੀਆਂ ਪਰੇਸ਼ਾਨੀਆਂ ਸੁਣਨ ਦੀ ਜ਼ਿੰਮੇਵਾਰੀ ਤੁਸੀਂ ਆਪ ਹੀ ਨਿਭਾ ਰਹੇ ਹੋ? ਪਿੰਡ 'ਚ ਵਿਚਰਨ ਦੀ ਸੇਵਾ ਤੁਸੀਂ ਆਪ ਹੀ ਦੇ ਰਹੇ ਹੋ ਜਾਂ ਤੁਹਾਡੇ ਬੇਟਾ ਨਾਲ ਖੜੇ ਆਪਣੇ ਵਰਿੰਦਰ ਜੀ ਜਾਂਦੇ ਨੇ?
ਪਹਿਲਾਂ ਤਾਂ ਬਾਹਲਾ ਤਾਂ ਚਾਹੁੰਦੇ ਨੇ ਲੋਕ ਵੀ ਮੈਂ ਆਪ ਜਾਵਾਂ, ਪਰ ਜਿੱਥੇ ਮੇਰੇ ਬੇਟੇ ਦੀ ਲੋੜ ਪੈਂਦੀ ਆ, ਫਿਰ ਰਾਤ ਬਰਾਤੇ ਮੈਨੂੰ ਇਹਨੂੰ ਵੀ ਭੇਜਣਾ ਪੈਂਦਾ।
ਜੀ। ਹੂੰ।
ਮੈਂ ਵੀ ਜਾਂਦੀ ਆ, ਮੇਰਾ ਬੇਟਾ ਵੀ ਜਾਂਦਾ।
ਆਓ ਆਪਾਂ ਗੱਲਬਾਤ ਕਰਦੇ ਹਾਂ sarpanch amarjeet kaur ਦੇ ਬੇਟੇ ਸਰਦਾਰ ਵਰਿੰਦਰਪਾਲ ਸਿੰਘ ਦੇ ਨਾਲ, ਜੋ ਬੀਬੀ ਦੇ ਜਿਸ ਤਰ੍ਹਾਂ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਥਾਣੇ ਕਚਹਿਰੀਆਂ ਦੇ ਕੰਮ ਹੁੰਦੇ ਨੇ, ਹਨੇਰੇ ਸਵੇਰੇ ਦੇ ਕੰਮ ਹੁੰਦੇ ਨੇ, ਉਹ ਜ਼ਿੰਮੇਵਾਰੀ ਨਿਭਾਉਂਦੇ ਨੇ ਵਰਿੰਦਰਪਾਲ ਸਿੰਘ। ਵਰਿੰਦਰ ਜੀ, ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਜਦੋਂ ਪਿੰਡ ਵਾਲਿਆਂ ਨੇ ਤੁਹਾਡੀ ਮਾਤਾ ਦੇ ਉੱਤੇ ਸਰਬਸੰਮਤੀ ਜਤਾਈ ਤੇ ਤੁਸੀਂ ਕਿੱਦਾਂ ਸੋਚੇ, ਤੁਸੀਂ ਆਪਣੀ ਮੁੱਛ ਨੂੰ ਵੱਟ ਦੇ ਰਹੇ ਸੀ?
ਹਾਂਜੀ, ਨਹੀਂ, ਮੁੱਛ ਨੂੰ ਵੱਟ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ।
ਹੂੰ
ਮਾਣ ਤਾਂ ਹੁੰਦਾ ਹੀ ਆ ਵੀ ਪਿੰਡ ਨੇ ਸਾਨੂੰ ਮਾਣ ਬਖਸ਼ਿਆ, ਠੀਕ ਨੀ?
ਹੂੰ
ਤੇ ਬਾਕੀ ਹੁਣ ਜੋ ਪਿੰਡ ਨੇ ਸੋਚ ਕੇ ਸਾਨੂੰ ਬਣਾਇਆ, ਉਹ ਤੇ ਅਸੀਂ ਖਰੇ ਉਤਰਾਂਗੇ, ਜ਼ੋਰ ਲਾਵਾਂਗੇ।
ਹੂੰ ਹੂੰ ਕਿ ਤੁਸੀਂ ਮਾਤਾ ਜੀ ਦੇ ਨਾਮ ਦੇ ਉੱਤੇ ਸਰਬਸੰਮਤੀ ਜਤਾਈ, ਜਦੋਂ ਕਿ ਤੁਹਾਡੀ ਧਰਮ ਪਤਨੀ ਵੀ ਹੈ, ਉਹਨਾਂ ਨੂੰ ਕਿਉਂ ਨਹੀਂ ਉਹਨਾਂ ਦੇ ਸਰਬਸੰਮਤੀ ਜਤਾਈ?
ਹਾਂਜੀ। ਨਹੀਂ, ਦੇਖੋ ਜੀ, ਗੱਲ ਇੱਕ ਆਇਆ ਜੀ, ਇੱਕ ਤਾਂ ਸਾਡਾ ਸਾਂਝਾ ਪਰਿਵਾਰ ਆ, ਠੀਕ ਹੈ ਜੀ, ਸਾਂਝੇ ਪਰਿਵਾਰ ਦੇ ਵਿੱਚੋਂ ਵੱਡਾ ਛੋਟਾ ਫਿਰ ਪਰਖਿਆ ਜਾਂਦਾ।
ਜੀ। ਹੂੰ ਜੀ।
ਜੇ ਸਾਡੀ ਮਾਤਾ ਵੱਡੀ ਸੀ, ਇਹਨਾਂ ਦਾ ਹੱਕ ਬਣਦਾ ਸੀ ਤਾਂ ਇਹਨਾਂ ਨੂੰ, ਤੇ ਬਾਕੀ ਪੜ੍ਹੇ ਲਿਖੇ ਵੀ ਨੇ, ਇਹੋ ਜਿਹੀ ਗੱਲ ਨਹੀਂ ਵੀ ਅਨਪੜ੍ਹ ਨੇ ਇਹ।
ਹੂੰ ਜੀ ਜੀ।
ਤੇ ਬਾਕੀ ਜੋ ਗੱਲ ਇਹਨਾਂ ਨੇ ਕਹਿ ਦੇਣੀ ਆ, ਨਾ ਮੇਰੀ ਘਰ ਵਾਲੀ ਤੋਂ ਕਹੀ ਜਾਣੀ ਸੀ ਪਿੰਡ ਦੇ ਵਿੱਚ, ਨਾ ਮੇਰੇ ਤੇ।
ਹੂੰ ਹੂੰ ਵਰਿੰਦਰਪਾਲ ਜੀ, ਇੱਕ ਚਾਨਣਾ ਹੋਰ ਪਾਓ, ਤੁਸੀਂ ਹਲਕਾ ਗਿੱਲ ਦੇ ਐਮਐਲਏ ਸਰਦਾਰ ਜੀਵਨ ਸਿੰਘ sangowal ਵਿੱਚ ਕਿਹੜੀ ਖੂਬੀ ਦੇਖੀ ਕਿ ਤੁਸੀਂ ਉਹਨਾਂ ਤੋਂ ਸਰੋਪਾ ਪਵਾ ਕੇ AamAadmiParty ਦੀ ਸਰਬਸੰਮਤੀ ਦੇ ਨਾਲ ਬਣੀ ਹੋਈ ਪੰਚਾਇਤ ਆਪਣੇ ਪਿੰਡ ਆਸੀ ਖੁਰਦ ਦੀ ਘੋਸ਼ਿਤ ਕੀਤੀ?
ਦੇਖੋ ਜੀ, ਉਹਨਾਂ 'ਚ ਵੀ ਖੂਬੀ ਹੈਗੀ ਆ ਜੋ ਉਹਨਾਂ ਨੇ ਕੰਮ ਕਰਿਆ ਸਾਡੇ ਪਿੰਡ ਦਾ।
ਜੀ।
ਅਸੀਂ ਐਮਐਲਏ ਨੇ ਕਿਸੇ ਨੇ ਸਾਡੇ ਪਿੰਡ ਦੀ ਸਾਰ ਨਹੀਂ ਲਈ।
ਜੀ।
ਉਹਨਾਂ ਨੇ ਸਾਨੂੰ ਸੱਦਿਆ ਤੇ ਸਾਡੇ ਨੌਜਵਾਨ ਵੀਰ ਸਾਡੇ ਨਾਲ ਗਏ।
ਜੀ।
ਅਸੀਂ ਆਸੀ ਕਲਾਂ ਗਏ ਉਹਨਾਂ ਕੋਲੇ, ਉਹਨਾਂ ਨੂੰ ਆਪਦੀਆਂ ਸਮੱਸਿਆਵਾਂ ਦੱਸੀਆਂ।
ਹੂੰ
ਸਾਡੇ ਪਿੰਡ ਦੇ ਛੱਪੜ ਦਾ ਓਵਰਫਲੋ ਹੋਇਆ ਪਿਆ ਸੀ, ਪਿੰਡ ਦਾ ਅੰਦਰ ਪਾਣੀ ਨਾਲ ਭਰਿਆ ਪਿਆ ਸੀ।
ਜੀ।
ਉਹਨਾਂ ਨੂੰ ਦੱਸਿਆ, ਉਹ ਆਪ ਖੁਦ ਆ ਕੇ ਛੱਪੜ ਤੇ ਆਏ,
ਹੂੰ
ਚੈੱਕ ਕਰਕੇ ਗਏ।
ਚੈੱਕ ਕਰਿਆ ਉਹਨਾਂ ਨੇ ਸਾਰੀ ਟੀਮ ਦੇ ਨਾਲ, ਫਿਰ ਅੰਦਰਲਾ ਛੱਪੜ ਉਹਨਾਂ ਨੇ ਚੈੱਕ ਕਰਿਆ। ਫਿਰ ਸਾਡੀ ਮੜੀਆਂ ਦੀ ਸਮੱਸਿਆ ਜਿਹੜੀ ਸੀਗੀ, ਉਹ ਵੀ ਜਾ ਕੇ ਉਹਨਾਂ ਨੇ ਦੇਖੀ ਵੀ ਸਾਡੇ ਮੜੀਆਂ ਦੀ ਉਹ ਨਿਸ਼ਾਨਦੇਹੀ ਨਹੀਂ ਸੀ ਹੋ ਰਹੀ ਪੱਚੀ ਤੀਹ ਸਾਲ ਤੋਂ ਪਹਿਲਾਂ।
ਹੂੰ ਜੀ। ਜੀ।
ਤੇ ਫਿਰ ਸਾਡੀ ਅਸੀਂ ਉਹਨਾਂ ਕੋਲ ਮੰਗ ਰੱਖੀ ਵੀ ਇੱਕ ਤਾਂ ਸਾਡਾ ਛੱਪੜ ਦਾ ਅੰਦਰਲੇ ਪਾਣੀ ਦਾ ਨਿਕਾਸੀ ਦਾ ਕਰੋ ਤੇ ਸਾਡੀ ਛੱਪੜ ਦੀ ਸਫਾਈ ਕਰਾਓ।
ਹੂੰ ਜੀ। ਹੂੰ
ਤੇ ਉਹ ਸਾਨੂੰ ਕਹਿ ਕੇ ਗਏ ਤਿੰਨ ਲੱਖ ਰੁਪਈਆ ਸਾਡੀਆਂ ਮੜੀਆਂ ਨੂੰ ਵੀ ਉਹ ਸ਼ੈੱਡ ਨੂੰ ਦੇ ਕੇ ਗਏ।
ਜੀ।
ਤੇ ਸਾਡੀ ਜਿਹੜੀ ਨਪਾਈ ਸੀਗੀ ਅੜੀ ਹੋਈ, ਉਹਨਾਂ ਨੇ ਨਪਾਈ ਵੀ ਕਰਾਈ,
ਹੂੰ ਜੀ। ਹੁਣ ਤੁਸੀਂ ਇਹ
ਛੱਪੜ ਦੀ ਵੀ ਨਾਪੀ ਕਰੀ।
ਛੱਪੜ ਦੀ ਵੀ ਨਾਪੀ ਕਰਾਈ ਤੇ ਉਹ ਮੜੀਆਂ ਦੀ ਵੀ ਕਰਾਈ।
ਹਾਂ ਤੇ ਹੁਣ ਤੁਸੀਂ ਇਹ ਵੀ ਜਾਣਕਾਰੀ ਦਿਓ ਕਿ ਤੁਸੀਂ ਜਿਹੜੇ ਜਿਹੜੇ ਆਪਣੇ ਪਿੰਡ ਦੇ ਕੰਮ ਐਮਐਲਏ ਜੀਵਨ ਸਿੰਘ sangowal ਨੂੰ ਗਿਣਾਏ, ਉਹਨਾਂ ਵਿੱਚੋਂ ਕਿੰਨੇ ਕੰਮ ਤੁਸੀਂ sarpanchi ਦਾ ਮਾਨ ਸਨਮਾਨ ਲੈਣ ਤੋਂ ਪਹਿਲਾਂ ਕਰਵਾ ਲਏ?
ਹਾਂਜੀ ਹਾਂਜੀ। ਇੱਕ ਤਾਂ ਜੀ ਅਸੀਂ ਨਿਸ਼ਾਨਦੇਹੀ ਕਰਾਈ ਜੀ
ਹੂੰ
ਉਹ ਉਹ ਹੋ ਗਈ ਪੂਰੀ।
ਸ਼ਮਸ਼ਾਨ ਘਾਟ ਦੀ, ਠੀਕ ਹੈ ਜੀ। ਇੱਕ ਸਾਡੀ ਛੱਪੜ ਦੀ ਨਿਸ਼ਾਨਦੇਹੀ ਸੀ, ਉਹ ਹੋ ਗਈ।
ਹੂੰ
ਇੱਕ ਸਾਡੀ ਗਲੀ ਬਣਨ ਵਾਲੀ ਸੀਗੀ, ਵਿੱਚ ਵਿਚਾਲੇ ਪਏ ਸੀ, ਇੰਟਰਲੋਕ ਉਹਦੇ ਤੇ ਲੱਗੀ ਜੀ।
ਹੂੰ
ਠੀਕ ਹੈ ਜੀ। ਬਾਕੀ ਉਹ ਉਹਨਾਂ ਨੇ ਕਹਤਾ ਵੀ ਛੱਪੜ ਦਾ ਤੁਹਾਡੇ ਦਾ ਅਸੀਂ ਹੱਲ ਕਰਾਂਗੇ। ਇੱਕ ਸਾਡੇ ਪਿੰਡ ਦੇ ਵਿਚਾਲੇ ਪਾਰਕ ਆ, ਉਹ ਗੰਦੇ ਪਾਣੀ ਨਾਲ ਖਰਾਬ ਹੋ ਗਈ ਸੀ, ਉਹਦਾ ਕਹਿ ਕੇ ਗਏ ਨੇ ਵੀ ਇਹ ਤੁਹਾਡੀ ਪਾਰਕ ਵੀ ਬਣਾ ਕੇ ਦਵਾਂਗੇ।
ਹੂੰ ਜੀ।
ਹਾਂਜੀ, ਤੇ ਹੁਣ ਸਾਨੂੰ ਚਾਰਜ ਮਿਲ ਜੂ, ਉਦੋਂ ਗਾਂਹ ਜਿਹੜੇ ਜਿਹੜੇ ਰਹਿੰਦੇ ਹੋਣਗੇ ਉਹਨਾਂ ਤੋਂ ਆਪਾਂ ਕੰਮ ਕਰਵਾ।
ਤੇ ਵਰਿੰਦਰਪਾਲ ਜੀ, ਹੁਣ ਤੱਕ ਪੰਚਾਇਤ ਨੂੰ ਚਾਰਜ ਕਿਉਂ ਨਹੀਂ ਮਿਲਿਆ?
ਦੇਖੋ ਜੀ, ਇੱਕ ਤਾਂ ਪਿੰਡ ਬਾਹਲੇ ਨੇ, ਸੈਕਟਰੀ ਇਕੱਲਾ, ਠੀਕ ਹੈ ਨਹੀਂ, ਤੇ ਉਹਦੇ ਕਰਕੇ ਉਹਨਾਂ ਨੂੰ ਥੋੜੀ ਦਿੱਕਤ ਆਉਂਦੀ ਆ, ਉਹਦੇ ਕਰਕੇ ਟਾਈਮ ਲੱਗੀ ਜਾਂਦਾ।
ਹੂੰ ਫਿਰ ਤੁਸੀਂ ਐਮਐਲਏ ਸਾਹਿਬ ਨੂੰ ਇਹ ਵੀ ਗੱਲ ਕਹਿਣੀ ਸੀ ਨਾ ਕਿ ਹਲਕਾ ਗਿੱਲ ਨੂੰ ਜਿਹੜੇ ਸੈਕਟਰੀ ਹੈਗੇ ਆ ਤੇ ਪਿੰਡਾਂ ਦੀ ਕਾਊਂਟਿੰਗ ਦੇ ਹਿਸਾਬ ਨਾਲ ਦਿੱਤੇ ਜਾਣ।
ਕਰਨੀ ਤਾਂ ਚਾਹੀਦੀ ਆ ਜੀ ਉਹਨਾਂ ਨੂੰ ਜੀ।
ਇਹ ਕਰਨੀ ਤਾਂ ਕਹਿਣਾ, ਮੰਗ ਤਾਂ ਮੰਗਣੀ ਚਾਹੀਦੀ ਆ ਇਹ ਐਮਐਲਏ ਸਾਹਿਬ ਤੋਂ ਬਈ ਤੁਸੀਂ ਸੈਕਟਰੀ ਵਧਾ ਦਿਓ, ਇਸ ਹਿਸਾਬ ਨਾਲ ਤਾਂ ਨਹੀਂ ਇੰਨਾ ਲੇਟ ਕੰਮ ਚੱਲਣਾ।
ਹਾਂਜੀ,
ਕਹਿਣਾ ਚਾਹੀਦਾ, ਕਹਿਣਾ ਪਊਗਾ ਵੀ।
ਤੇ ਵਰਿੰਦਰ ਜੀ, ਤੁਸੀਂ ਕੀ ਕਹਿੰਦੇ ਹੋ ਇਸ ਦੇ ਬਾਰੇ?
ਚਲੋ ਜੀ, ਦੇਖੋ ਹੁਣ ਇਹਨਾਂ ਨੂੰ ਤਾਂ ਹੁਣ ਜਾਂ ਤਾਂ ਪ੍ਰਾਈਵੇਟ ਸੈਕਟਰੀ ਰੱਖਣੇ ਪੈਣਗੇ, ਠੀਕ ਹੈ ਨੀ, ਹੁਣ ਸਰਕਾਰੀ ਤਾਂ ਤੁਹਾਨੂੰ ਪਤਾ ਹੀ ਆ।
ਜੀ। sarpanch ਸਾਹਿਬ, ਹਲਕਾ ਗਿੱਲ ਦੇ ਐਮਐਲਏ ਸਰਦਾਰ ਜੀਵਨ ਸਿੰਘ sangowal ਨੂੰ ਪਿੰਡ ਆਸੀ ਖੁਰਦ ਦੀ ਪੰਚਾਇਤ ਨੂੰ ਚਾਰਜ ਦੇਣ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤਿੰਨ ਮਹੀਨੇ ਹੋ ਗਏ ਸਾਨੂੰ sarpanch ਬਣਿਆ ਨੂੰ, ਵੀ ਸਾਨੂੰ ਇੰਚਾਰਜ ਮਿਲਣਾ ਚਾਹੀਦਾ। ਅਸੀਂ ਆਪਦੇ ਪਿੰਡ ਦੇ ਰੁਕੇ ਹੋਏ ਕੰਮਾਂ ਨੂੰ ਪੂਰਾ ਕਰੀਏ। ਲੋਕ ਸਾਡੇ ਤੇ ਆਸ ਰੱਖੀ ਬੈਠੇ ਨੇ, ਸਾਨੂੰ ਆਪਦੇ ਆਪ ਨੂੰ ਸ਼ਰਮ ਆਉਂਦੀ ਆ ਵੀ ਅਸੀਂ ਕੋਈ ਕੰਮ ਨਹੀਂ ਸ਼ੁਰੂ ਕਰ ਸਕੇ।
ਤੇ sarpanch ਸਾਹਿਬ, ਇੱਕ ਸਵਾਲ ਹੋਰ, ਕਰੀਬ ਤਿੰਨ ਮਹੀਨੇ ਤੁਹਾਨੂੰ ਹੁਣ sarpanch ਬਣਿਆ ਹੋ ਜਾਣੇ ਆ, ਤੇ ਦੱਸੋ ਇਹ ਤਿੰਨ ਮਹੀਨੇ ਦੇ ਵਿੱਚ ਸਰਕਾਰ ਨੇ ਜਿਹੜੀ sarpanch ਦੀ ਤਨਖਾਹ ਕਹੀ ਸੀ ਪੱਚੀ ਹਜ਼ਾਰ ਰੁਪਇਆ, ਤੁਹਾਨੂੰ ਮਿਲੀ?
ਨਾ ਜੀ ਨਾ, ਬਿਲਕੁਲ ਨਹੀਂ। ਸਾਨੂੰ ਹਜੇ ਸੈਕਟਰੀ ਨਹੀਂ ਮਿਲਣ ਆਇਆ, ਤਨਖਾਹ ਤਾਂ ਸਾਨੂੰ ਕੀ ਮਿਲਣੀ।
ਤੇ ਅੰਤ ਦੇ ਵਿੱਚ CT LIVE CHANNEL ਦੇ ਜਰੀਏ ਹਲਕਾ ਗਿੱਲ ਦੇ ਐਮਐਲਏ ਸਰਦਾਰ ਜੀਵਨ ਸਿੰਘ sangowal ਨੂੰ ਪਿੰਡ ਆਸੀ ਖੁਰਦ ਦੇ ਕਿਹੜੇ-ਕਿਹੜੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਲਈ ਤੁਸੀਂ ਗ੍ਰਾਂਟ ਲੈਣਾ ਚਾਹੁੰਦੇ ਹੋ, ਇਹ ਵੀ ਦੱਸ ਦਿਓ।
ਇੱਕ ਤਾਂ ਜੀ ਸਰਬਸੰਮਤੀ ਵਾਲਾ ਜਿਹੜਾ ਵੀ ਹੈਗੇ ਆ ਪਿੰਡ, ਉਹਨਾਂ ਨੂੰ ਜਿਹੜਾ ਪੰਜ ਲੱਖ ਦੀ ਇਹਨਾਂ ਨੇ ਕਹੀ ਆ ਗ੍ਰਾਂਟ ਦੇਣੀ ਆ, ਉਹ ਦੇਣੀ ਚਾਹੀਦੀ ਆ। ਬਾਕੀ ਜੋ ਵੀ ਪਿੰਡ ਦਾ ਹੈਗਾ, ਜਿਵੇਂ ਸਾਡੇ ਪਿੰਡ ਦਾ ਪਾਣੀ ਦਾ ਹੈ, ਨਿਕਾਸ ਦਾ ਹੈਗਾ ਜੀ, ਉਹ ਸਾਡਾ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕਰਨਾ ਚਾਹੀਦਾ।